ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਦੋਸਤੋ ਵੀਰ ਸੰਦੀਪ ਸਿੰਘ ਭੁੱਲਰ ਦੇ ਕੋਲ, ਭੁੱਲਰ ਡੇਅਰੀ ਫਾਰਮ ਤੇ। ਜਿੱਦਾਂ ਕਿ ਦੋਸਤੋ ਇਸ ਘਰੋਂ ਕਾਫੀ ਵੀਡੀਓ ਆਪਾਂ ਅਪਲੋਡ ਕਰੀਦੀਆਂ ਨੇ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਜਾਂਦੇ ਰਹਿੰਦੇ ਆ, ਸੇਲ ਪਰਚੇਜ ਦਾ ਜਿਹੜਾ ਖਾਸ ਤੌਰ ਤੇ ਕੰਮ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ। ਦੋ ਵਹਿੜਾਂ ਨੇ, ਬਿਲਕੁਲ ਡੱਬੀ ਵਹਿੜ ਆ, ਇੱਕ niliravi ਦੀ ਦੋਸਤੋ ਇੱਕ ਝੋਟੀ ਦਿਖਾ ਦਾਂਗੇ ਆਪਾਂ ਤੁਹਾਨੂੰ, ਗੱਭਣ ਝੋਟੀ ਆ। ਬਾਕੀ ਵਹਿੜਾਂ ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ ਨੇ, ਤਸੱਲੀ ਆ, ਨਰਕ ਪਰਖਾ ਤੁਸੀਂ ਘਰ ਆਣ ਕੇ ਵਿਜ਼ਿਟ ਕਰਕੇ ਤਸੱਲੀ ਕਰ ਸਕਦਾ ਕੋਈ ਵੀਰ। ਅੱਜ ਦੋ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ, ਟਾਈਮ ਕੋਈ ਸ਼ਾਮ ਦਾ ਦੋਸਤੋ ਸਾਢੇ ਤਿੰਨ ਵਜੇ ਦਾ ਹੈਗਾ। ਸੋ ਆਓ ਨਰਕ ਪਰਖ ਕਰੋ, ਤਸੱਲੀ ਕਰੋ, ਚਵਾਈ ਕਰੋ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਆਪਦੀ ਹੱਕ ਸਮਝ ਕੇ ਦੋਸਤੋ, ਜ਼ਿੰਮੇਵਾਰੀ ਸਮਝ ਕੇ ਪਸ਼ੂ ਦੀ ਹੈ ਨਰਕ ਪਰਖ ਜ਼ਰੂਰ ਕਰ ਲਿਆ ਕਰੋ। ਠੀਕ ਆ ਜੀ। ਬਾਕੀ ਆਜੋ ਲੈਂਦੇ ਆ ਜਾਣਕਾਰੀ ਬਾਈ ਸੰਦੀਪ ਤੋਂ, ਪੁੱਛਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਠੀਕ ਠਾਕ ਮਹਾਰਾਜ, ਹੋਰ ਸੁਣਾਓ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਹੋਰ ਫ੍ਰੀ ਹੋ ਗਏ ਲੱਗਦਾ?
ਹਾਂਜੀ ਸੰਧੂ ਸਾਹਿਬ ਜੀ, ਕਰ ਲੀਆਂ ਬਿਆਈਆਂ, ਹੁਣ ਹੋ ਗਏ ਵਿਹਲੇ ਜੀ।
ਕਣਕ ਕੁਣਕ ਬੀਜਤੀ ਫੜ ਕੇ ਫਿਰ?
ਹਾਂ ਸਾਹਿਬ, ਵਿਹਲੇ ਹੁਣ ਤਾਂ ਇਸੇ ਕੰਮ ਤੇ ਹੀ ਆ ਸੰਧੂ ਸਾਹਿਬ ਆਪਾਂ ਪੰਜ ਛੇ ਮਹੀਨੇ ਹੁਣ।
ਠੀਕ ਆ ਜੀ। ਅੱਛਾ, ਹੇਠ ਉੱਤੇ ਕੰਮ ਹੈ, ਇੱਕ ਮੁੱਠੀ ਚੁੱਕ ਲਾ ਦੂਜੀ ਤਿਆਰ।
ਹਾਂਜੀ, ਹੇਠ ਉੱਤੇ ਜੀ ਹੁਣ ਚੱਲੂਗਾ ਜੀ। ਹਾਂਜੀ ਹਾਂਜੀ।
ਲੈ ਵੀ। ਤੇ ਸੰਦੀਪ ਭਾਈ ਅੱਜ ਪਸ਼ੂ ਤਿੰਨ ਵਿਕਾਊ ਆ।
ਤਿੰਨ ਆ ਸੰਧੂ ਸਾਹਿਬ, ਇੱਕ niliravi ਦੀ ਝੋਟੀ ਆਪਣੇ ਕੋਲ, ਕੋਈ ਦਸ ਤੋਂ ਬਾਰਾਂ ਦਿਨ ਲੈਂਦੀ ਆ।
ਹਾਂ
ਦੋ ਪਸ਼ੂ ਆਪਣੇ ਕੋਲ ਸੂਏ ਆ, ਦੋ ਵਹਿੜਾਂ ਜਿਹੜੀਆਂ ਸੂਈਆਂ ਜੀ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਇਹਨਾਂ ਤਿੰਨਾਂ ਪਸ਼ੂਆਂ ਦੀ ਇਨਫੋਰਮੇਸ਼ਨ ਅੱਜ ਕਰਦੇ ਹਾਂ ਆਪਾਂ ਸਾਂਝੀ ਤੁਹਾਡੇ ਨਾਲ। ਤੇ ਪਹਿਲੇ ਨੰਬਰ ਤੋਂ ਬਾਈ ਸੰਦੀਪ ਇੱਥੋਂ ਹੀ ਕਰ ਲਈਏ ਸਟਾਰਟ। ਡੱਬੀ ਵੱਛੀ ਆ, ਕਿੰਨਵਾਂ ਸੂਆ ਸੂਈ ਆ?
ਸੰਧੂ ਸਾਹਿਬ, ਦੂਜਾ ਸੂਆ ਸੂਈ ਆ, ਪਰਸੋਂ ਦੀ ਸੂਈ ਆ।
ਆ
ਚੋਣ ਚਾਣ ਬਹੁਤ ਜ਼ਿਆਦਾ ਚੰਗੀ ਨਿਕਲੀ ਆ, ਵੱਛੀ ਮਗਰਿਆ ਨਾੜੂ ਨਾਲ ਆ ਜੀ।
ਠੀਕ ਆ ਜੀ, ਠੀਕ ਆ।
ਬਾਕੀ ਜੇ ਕੋਈ ਜੇਰ ਦੀ ਵੀਰ ਆਪਾਂ ਨੂੰ ਕਹੇ ਕਿ ਜੇਰ ਦੀ ਵੀਡੀਓ ਵਿਖਾਵੋ, ਉਹ ਵੀ ਆਪਾਂ ਬਣਾਈ ਆ ਜੇਰ ਦੀ ਪ੍ਰੋਪਰ, ਆਪਾਂ ਪਈ ਦੀ ਵੀਡੀਓ ਵਿਖਾਵਾਂਗੇ ਜੀ ਇਹਦੀ।
ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ
ਸੋ ਵੱਡੀ ਸਮੱਸਿਆ ਜਿਹੜੀ ਸੰਦੀਪ ਵੀਰੇ ਇਹੋ ਹੀ ਵੇਖਣ ਦੇ ਵਿੱਚ ਆਉਂਦੀ ਆ, ਜੇਰ ਪ੍ਰੋਪਰ ਕਈ ਵਾਰ ਪਸ਼ੂ ਦੇ ਥੋੜੀ ਬਹੁਤੀ ਅਧੂਰੀ ਰਹਿ ਜੇ ਜਾਂ ਪਈ ਹੋਵੇ, ਕਈ ਵਾਰ ਆਪ ਨੂੰ ਨਹੀਂ ਪਤਾ ਲੱਗਦਾ, ਕਈ ਵਾਰ ਅਗਲੇ ਘਰ ਨੂੰ ਜਾ ਕੇ ਨਹੀਂ ਪਤਾ ਲੱਗਦਾ, ਉੱਥੇ ਫਿਰ ਥੋੜੀ ਜਿਹੀ।
ਸੰਧੂ ਸਾਹਿਬ ਜੀ, ਚੱਕਰ ਇਹ ਆ ਕਿ ਮੁੜ ਕੇ ਜਿਹੜਾ ਕੋਈ ਪੰਦਰਾਂ ਦਿਨੀ ਕੋਈ ਵੀਹ ਦਿਨੀ ਕਈ ਵੀਰ ਲਾਮਾ ਦੇ ਦਿੰਦੇ ਨੇ ਜੀ, ਇਹ ਗੰਦ ਮਾਰਨ ਦੇ ਵੀ ਇਹ ਜੇਰ ਹੈਗੀ। ਆਪਾਂ ਹੁਣ ਵੀਡੀਓ ਉਹਦੀ ਬਣਾਈ ਇਸੇ ਕਰਕੇ, ਜਿਹੜਾ ਵੀ ਵੀਰ ਆਊਗਾ ਆਪਾਂ ਪਹਿਲਾਂ ਉਹਨੂੰ ਵੀਡੀਓ ਵਿਖਾਵਾਂਗੇ, ਵੀਰ ਜੀ ਆਹ ਵੇਖੋ ਜੇਰ ਦੀ ਵੀਡੀਓ ਪ੍ਰੋਪਰ ਆਪਣੇ ਕੋਲ ਹੈਗੀ ਆ।
ਹਾਂ
ਅਗਲੇ ਘਰ ਦੀ ਸੰਧੂ ਸਾਹਿਬ ਆਪਣੀ ਕੋਈ ਗਰੰਟੀ ਨਹੀਂ ਜੀ, ਆਪਾਂ ਆਪਦੇ ਘਰ ਦੀ ਫੁੱਲ ਗਰੰਟੀ ਜੇਰ ਦੀ ਦੇਵਾਂਗੇ, ਹਰੇਕ ਚੀਜ਼ ਦੀ ਦੇਵਾਂਗੇ, ਥਣਾਂ ਦੀ।
ਬਿਲਕੁਲ ਜੀ। ਹੂੰ
ਇੱਕ ਡੰਗ ਛਾ ਕੇ ਛੱਡ ਕੇ ਚਾਹੇ ਸਾਡੇ ਘਰ ਕੋਈ ਚਾਰ ਡੰਗ ਚੋਲੇ ਪਸ਼ੂ, ਅਗਲੇ ਘਰ ਅਗਲੇ ਦੇ ਦੁੱਧ ਪਾਏ ਦਾ ਗਾੜੀ ਅਗਲੇ ਦੇ ਕਰਮ ਸੰਧੂ ਸਾਹਿਬ, ਹਰੇਕ ਚੀਜ਼ ਦੇ ਸਾਹ ਵਾਲੀਆਂ ਚੀਜ਼ਾਂ ਇਹ ਕੋਈ ਪਤਾ ਨਹੀਂ ਲੱਗਦਾ ਜੀ।
ਹੂੰ ਬਿਲਕੁਲ ਜੀ ਬਿਲਕੁਲ ਬਿਲਕੁਲ। ਇਹ ਸੂਆ ਦੂਜਾ ਸੂਈ ਆ, ਦਿਨ ਕਿੰਨੇ ਕੁ ਹੋ ਗਏ ਇਹਨੂੰ?
ਦੂ ਦੂਜਾ ਸੰਧੂ ਸਾਹਿਬ ਪਰਸੋਂ ਦੀ ਸੂਈ ਆ, ਨਾੜੂ ਨਾਲ ਬਿਲਕੁਲ ਜੀ, ਘਰੇ ਸੂਈ ਆਪਣੇ।
ਪਰਸੋਂ ਦੀ ਸੂਈ ਆ। ਠੀਕ ਆ ਜੀ, ਪਰਸੋਂ ਦੀ ਸੂਈ ਆ ਦੋਸਤੋ, ਦੂਜਾ ਸੂਆ, ਬੱਚਾ ਮਗਰ ਵੱਛੀ ਹੈ, ਮਗਰ ਵੱਛੀ ਹੈ ਬਿਲਕੁਲ ਨਾੜੂ ਬੱਚੇ ਦੇ ਨਾਲ।
ਹਾਂਜੀ ਵੱਛੀ ਆ ਸੰਧੂ ਸਾਹਿਬ ਜੀ,
ਠੀਕ ਆ, ਆਹ ਦੇਖੋ ਜੀ, ਨਾੜੂ ਬੱਚੇ ਦੇ ਨਾਲ ਆ, ਫੀਮੇਲ ਕਾਫ ਆ ਇਸ ਵੈੜ ਦੇ ਥੱਲੇ। ਤੇ ਆਹ ਵੈੜ ਦੀ ਫੇਸ ਕੁਆਲਿਟੀ ਵੇਖੋ ਜੀ। ਠੀਕ ਆ, ਥਣ ਥੁਣ ਤਾਂ ਪ੍ਰੋਪਰ ਜਿਵੇਂ ਆਪਾਂ ਕਹਿ ਲਈਏ ਦੋਸਤੋ ਮੱਝਾਂ ਦਾ ਥਾਣਾ, ਲੰਬਾਈ ਦੇ ਵਿੱਚ ਪੂਰਾ ਮੁੱਠੀ ਮੁੱਠੀ ਥਾਣਾ, ਰੁੱਗ ਰੁੱਗ ਥਾਣਾ, ਤੇ ਚੌਂ ਗੁੱਠਾਂ ਤੇ ਬਿਲਕੁਲ ਸਪੇਸ ਅਗਲੇ ਪਿਛਲੇ ਥਣਾਂ ਦੀ ਜਿਹੜੀ ਆ ਦੋਸਤੋ ਸਪੇਸ ਚਾਰ ਚਾਰ ਇੰਚ ਆ, ਮਗਰਲੇ ਥਾਣਾ ਤਕਰੀਬਨ ਥੋੜੀ ਸਪੇਸ ਤੁਹਾਨੂੰ ਹੋਰ ਨਜ਼ਦੀਕੀ ਤੋਂ ਦਿਖਾ ਦਾਂਗੇ।
ਬਹੁਤ ਚੰਗੀ ਚੋਣ ਜਾਣ
ਬਾਕੀ ਮੁੱਠੀ ਥਾਣਾ ਆਹ ਦੇਖੋ, ਤੇ ਬੌਲਾ ਸੰਦੀਪ ਕਿੰਨਾ ਥੱਲੇ ਹਾਜ਼ਰ ਹੁਣ?
ਸੰਧੂ ਸਾਹਿਬ ਗਿਆਰਾਂ ਬਾਰਾਂ ਲੀਟਰ ਜਿਹੜਾ ਬੌਲਾ ਤਿਆਰ ਹੋ ਗਿਆ ਜੀ।
ਅੱਛਾ ਜੀ,
ਹਾਂ, ਦੁੱਧ ਚਲੋ ਸਤਾਰਾਂ ਅਠਾਰਾਂ ਕਿਲੋ ਵੱਛੀ ਪਾ ਜਾਊਗੀ ਅਜੇ ਫਿਲਹਾਲ ਇੰਨਾ ਹੀ, ਜਿੰਨਾ ਦੱਸਾਂਗੇ ਉਨਾ ਹੀ ਹੋਊਗਾ।
ਠੀਕ ਹੈ ਜੀ,
ਇਹ ਨਹੀਂ ਵੀ ਆਪਾਂ ਕਹਿ ਦਾਂਗੇ ਜੀ ਸੋਲਾਂ ਕਿਲੋ ਆ, ਉਹ ਕੰਮ ਨਹੀਂ ਕਰਨਾ। ਸੱਚੀ ਗੱਲ ਕਰਾਂਗੇ ਜਿਹੜੀ ਕਰਾਂਗੇ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ
ਸੋ ਦੋਸਤੋ ਹੁਣ ਤਕਰੀਬਨ ਬੌਲਾ ਜਿਹੜਾ ਹੈਗਾ ਗਿਆਰਾਂ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਜਿਹੜਾ ਬੌਲਾ, ਉਹ ਮੰਨ ਕੇ ਤੁਸੀਂ ਸੌਦਾ ਕਰ ਲਿਓ, ਕਿਉਂਕਿ ਬੌਲੇ ਤੇ ਆ, ਬੌਲਾ ਨਾਰਮਲੀ ਘੱਟ ਹੀ ਹੁੰਦਾ। ਬਾਕੀ ਪੀਕ ਦੁੱਧ ਜਿਹੜਾ ਉਹ ਤਕਰੀਬਨ ਵੀਰਾਂ ਦਾ ਪੰਦਰਾਂ ਸੋਲਾਂ ਤੋਂ ਪਲੱਸ ਜਿਹੜਾ ਦੁੱਧ ਚਬਾ ਦੂਗੀ, ਠੀਕ ਆ। ਸੋ ਵੈੜ ਓਵਰਆਲ ਜਿੰਨੀ ਆ ਸਾਰੀ ਚੰਗੀ ਆ, ਥਣ ਥੁਣ ਪ੍ਰੋਪਰ ਤੁਸੀਂ ਦੇਖੋ, ਮੁੱਠੀ ਥਣ ਆ, ਠੀਕ ਆ। ਸਪੇਸ ਆਪਸੀ ਥਣਾਂ ਦੀ ਆਹ ਦੇਖੋ ਜੀ, ਠੀਕ ਆ। ਸੰਦੀਪ ਵੀਰੇ ਕਿੰਨਾ ਕੁ ਮੁੱਲ ਕਰਦੇ ਫਿਰ ਇਹਦਾ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਪਚਵੰਜਾ ਕਰਾ ਲਈਏ, ਭਾਵੇਂ ਬਵੰਜਾ ਕਰ ਲਈਏ, ਹਾਂ ਨਾ ਜਾਣੀ ਕਿ ਅੜਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਉਹਦੇ ਵਿੱਚੋਂ ਹੀ ਮਾਣ ਤਾਣ ਕਰ ਦਾਂਗੇ।
ਹਾਂਜੀ,
ਸੰਤਾਲੀ ਹਜ਼ਾਰ ਦੀ ਦੇ ਦਾਂਗੇ ਛੋਟ ਛੱਪਾ ਕਰਕੇ ਸੰਧੂ ਸਾਹਿਬ, ਸੰਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਸੰਤਾਲੀ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ,
ਸੰਤਾਲੀ ਹਜ਼ਾਰ ਦੀ ਦੋਸਤੋ ਜਿਹੜੀ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ।
ਦੂਜਾ ਸੂਆ, ਵੱਛੀ ਚੰਗੀ, ਛੇ ਦੰਦ ਬੈਠ।
ਤੇ ਦੂਜਾ ਸੂਆ, ਬਾਕੀ ਬੂਥੀ ਬਾਥੀ ਤੋਂ ਫੇਸ ਕੁਆਲਿਟੀ ਤੋਂ ਆਹ ਦੇਖੋ, ਠੀਕ ਆ। ਆ ਜਾਓ ਵੀਰ ਸੰਦੀਪ। ਇਸ ਤੋਂ ਬਾਅਦ ਇੱਕ ਅਗਲੀ ਜਿਹੜੀ ਨੈਕਸਟ ਦੋਸਤੋ ਅਗਲੀ ਤੁਹਾਨੂੰ ਵੈੜ ਦਿਖਾਉਣੀ ਹੈ, ਇਹ ਸੂਆ ਕਿੰਨਵਾਂ ਜੀ?
ਸੰਧੂ ਸਾਹਿਬ ਤੀਜਾ ਸੂਆ ਸੂਈ ਆ, ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਦੁੱਧ ਜਿਹੜਾ ਹਾਜ਼ਰ ਹੋਊਗਾ, ਚਾਹੇ ਇੱਕ ਡੰਗ ਕੋਈ ਚੋਲੇ, ਚਾਹੇ ਦੋ ਡੰਗ ਚੋਲੇ, ਚਾਹੇ ਕੋਈ ਧਾਰ ਬਣਾ ਮਾਰੇ, ਪੱਕਾ ਤਿਆਰ ਹੋਊਗਾ ਸੰਧੂ ਸਾਹਿਬ ਜੀ।
ਸੋਲਾਂ ਸਤਾਰਾਂ ਹੁਣ। ਕਿੰਨੇ ਦਿਨਾਂ ਦੀ ਸੂਈ ਆ?
ਇਹ ਸੂਈ ਨੂੰ ਛੇ ਸੱਤ ਦਿਨ ਹੋ ਗਏ, ਹਫਤਾ ਮੰਨ ਕੇ ਚੱਲੋ ਜੀ।
ਹਫਤਾ, ਤੀਜਾ ਸੂਆ ਹੈ।
ਹਾਂਜੀ, ਤੀਜਾ ਸੂਆ, ਮਗਰ ਵੱਛਾ ਜੀ ਇਹਦੇ।
ਬੱਚਾ ਮਗਰ ਕੀ ਆ? ਮਗਰ ਮੇਲ ਕਾਫ ਆ, ਠੀਕ ਆ, ਠੀਕ ਆ।
ਚੋਣ ਬਹੁਤ ਜ਼ਿਆਦਾ ਚੰਗੀ ਜੀ, ਬੰਬੀ ਵਾਂਗੂ। ਹਾਂਜੀ
ਸੋ ਨਖੇੜ ਜਿਹੜਾ ਆਪਸੀ ਥਣਾਂ ਦਾ ਇਹਦਾ ਵੀ ਚੰਗਾ, ਠੀਕ ਆ ਜੀ।
ਹਾਂਜੀ,
ਸੋਹਣੀ ਵਿੱਥੀ ਆ, ਆਪਸੀ ਮੁੱਠੀ ਨਾਲ ਮੁੱਠੀ ਨਹੀਂ ਟਕਰਾ ਕਰਦੀ ਕਿ। ਬਾਕੀ ਆ ਤੁਹਾਡੇ ਸਾਹਮਣੇ ਸਾਰਾ ਕਰ ਦੇਣਾ ਆਪਾਂ। ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਸਪੇਸ ਵੰਡ ਵੁੰਡ ਚੰਗੀ ਆ। ਤੇ ਬੱਚਾ ਇਹਦੇ ਥੱਲੇ ਮੇਲ ਕਾਫ ਆ, ਛੇਆਂ ਸੱਤਾਂ ਦਿਨਾਂ ਦੀ ਸੂਈ ਆ, ਸੋਲਾਂ ਸਤਾਰਾਂ ਕਿਲੋ ਜਿਹੜਾ ਦੋਸਤੋ ਹੁਣ ਤੁਸੀਂ ਦੁੱਧ ਮੰਨ ਲਓ। ਤੇ ਬਾਕੀ ਪਸ਼ੂ ਜਿਹੜੇ ਆ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਪਸ਼ੂ ਅੱਜ ਭਲਕਾ ਆ, ਨਵਾਂ ਪੁਰਾਣਾ ਪਸ਼ੂ ਫਿਰ ਵਿਕ ਜਾਂਦਾ, ਫਿਰ ਆ ਜਾਂਦੇ ਆ। ਇਸ ਕਰਕੇ ਜਿਹੜਾ ਕੋਈ ਟਿਕਾ ਕੇ ਸੇਵਾ ਕਰ ਲੂਗਾ, ਦੁੱਧ ਜਿਹੜਾ ਦੋਸਤੋ ਪਾਏ ਦਾ ਹਰ ਵਾਰ ਕਹਿੰਦੇ ਆਪਾਂ, ਠੀਕ ਆ,
ਦੁੱਧ ਅਗਲੇ ਨੇ ਸੰਧੂ ਸਾਹਿਬ ਪਾਏ ਦਾ, ਚਾਹੇ ਪੰਜੀ ਚੋਲੇ ਕੋਈ, ਚਾਹੇ ਵੀਹ ਚੋਲੇ,
ਠੀਕ ਆ ਜੀ। ਹਾਈਟ ਕੱਦ ਦੀ ਗੱਲ ਕਰ ਲਈਏ ਦੋਸਤੋ ਤੇ ਹਾਈਟ ਕੱਦ ਵਧੀਆ, ਬਾਹਲੀਆਂ ਕੁ ਫਾਰਮ ਵਾਲੀਆਂ ਵੱਡੀਆਂ ਵਹਿੜਾਂ ਆਪਾਂ ਆਉਂਦੇ ਆ, ਫੁੱਲ ਸਟੈਂਡਰਡ ਸਾਈਜ਼ ਜਿਹੜਾ ਹੁੰਦਾ ਉਹਨਾਂ 'ਚ ਨਹੀਂ ਗੀ, ਇਹ ਬਿਲਕੁਲ ਵਿਚਲਾ ਸਾਈਜ਼ ਆ। ਵੱਡੀਆਂ ਵਹਿੜਾਂ ਦੇ ਵਿੱਚ ਹੀ ਤੁਸੀਂ ਗਿਣਤੀ ਕਰ ਸਕਦੇ ਜੇ, ਵੱਡੀ ਆ, ਛੋਟੀ ਜਿਹੀ ਨਹੀਂ ਗੀ, ਠੀਕ ਆ। ਤੇ ਮੀਡੀਅਮ ਤੋਂ ਜਿਹੜੀ ਪਲੱਸ ਵਾਲ ਹਾਈਟ ਇਸ ਦੀ ਵੱਧਦੀ ਆ। ਥਣ ਥੁਣ ਬਹੁਤ ਸੋਹਣਾ, ਮੁੱਠੀ ਥਣ ਆ, ਸਪੇਸ ਚੰਗੀ ਆ, ਮਗਰ ਬੱਚਾ ਮੇਲ ਕਾਫ ਆ, ਠੀਕ ਆ ਜੀ। ਛੇ ਸੱਤਾਂ ਦਿਨਾਂ ਦੀ ਸੂਈ ਆ, ਦੁੱਧ ਕੋਈ ਸੋਲਾਂ ਸਤਾਰਾਂ ਸਤਾਰਾਂ ਲੀਟਰ ਜਿਹੜਾ ਹਾਜ਼ਰ, ਠੀਕ ਆ, ਠੀਕ ਆ।
ਹਾਜ਼ਰ ਹੈ ਸੰਧੂ ਸਾਹਿਬ, ਹਾਜ਼ਰ ਜਿਹਨੂੰ ਆਂਦੇ ਆ।
ਸੰਦੀਪ ਕਿੰਨਾ ਮੁੱਲ ਇਹਦਾ?
ਸੰਧੂ ਸਾਹਿਬ ਮੁੱਲ ਇਹਦਾ ਵੀ ਪਚਵੰਜਾ ਹਜ਼ਾਰ ਕਰਦੇ ਆ, ਅੜਤਾਲੀ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ ਜੀ।
ਅੜਤਾਲੀ ਹਜ਼ਾਰ ਦੀ, ਠੀਕ ਹੈ ਭਰਾ।
ਬਿਲਕੁਲ ਆਫਰਾਂ ਹੀ ਅੱਜ ਸੰਧੂ ਸਾਹਿਬ। ਹਾਂਜੀ,
ਲਓ ਜੀ ਅੜਤਾਲੀ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ। ਬਾਕੀ ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਤੁਸੀਂ ਥਣ ਜ਼ਰੂਰ ਦੇਖ ਲਓ, ਠੀਕ ਆ। ਵੀ ਜੇ ਮੁੱਠੀ ਕਿਹਾ ਜਾਊਗਾ ਤੇ ਮੁੱਠੀ ਥਣ ਹੋਊਗਾ, ਕੋਈ ਛੋਟਾ ਜਿਹਾ ਥਣ ਨਹੀਂ ਹੋਊਗਾ।
ਚੋਣ ਚਾਣ ਬਿਲਕੁਲ ਚੰਗੀ ਹੈ ਸੰਧੂ ਸਾਹਿਬ, ਥਣ ਵੀ ਪੂਰਾ ਆਇਆ ਹੱਥ ਚ ਆਊਗਾ ਜੀ।
ਤੇ ਠੀਕ ਹੈ ਭਰਾ, ਠੀਕ ਆ। ਅੱਛਾ ਸੰਦੀਪ ਵੀਰੇ, ਇਸ ਤੋਂ ਬਾਅਦ ਇੱਕ ਆਪਣੇ ਕੋਲ ਅਗਲੇ ਬੰਨੇ ਝੋਟੀ ਆ ਗਈ ਹੈ, ਠੀਕ ਆ।
niliravi ਦੀ ਸੰਧੂ ਸਾਹਿਬ ਝੋਟੀ ਆ ਗਈ, ਦਸ ਤੋਂ ਬਾਰਾਂ ਦਿਨ ਪੈਂਡਿੰਗ ਅਜੇ ਲੈਂਦੀ ਆ, ਬਹੁਤ ਜ਼ਿਆਦਾ ਕੱਟੀ ਚੰਗੀ ਆ।
ਹਾਂ ਲਿਓ ਜੀ, ਸੋ ਝੋਟੀ ਦੋਸਤੋ ਬਿਲਕੁਲ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ। ਫੇਸ ਕੁਆਲਿਟੀ ਤੋਂ ਤੁਹਾਨੂੰ ਦਿਖਾਉਣੇ ਆ, ਆਹ ਕਰੋ ਚੈੱਕ, ਠੀਕ ਆ। ਸਟੇਟ ਵੱਲ ਨੂੰ ਬਿਲਕੁਲ ਜਿਹੜਾ ਪਟਾ ਆਉਂਦਾ, ਸੈਂਟਰ ਤੋਂ ਥੋੜਾ ਜਿਹਾ ਟੁੱਟਦਾ, ਠੀਕ ਆ। ਅੱਖ ਬਿੱਲੀ ਮਨਕੀ ਅੱਖ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਗੁਲਾਈ ਦੇ ਵਿੱਚ ਆ ਥੋੜਾ ਜਿਹਾ ਬੈਕ ਬੈਕਗਰਾਉਂਡ ਤੋਂ ਹੋ ਕੇ ਨਾ ਬਿਲਕੁਲ ਗੁਲਾਈ ਦੇ ਵਿੱਚ ਸਿੰਗ ਕੀਤਾ। ਚਾਰੇ ਪੈਰ ਧੋਤੇ ਤੇ ਸੂਹ ਸਾਹ ਤੇ ਨਿਸ਼ਾਨ ਪ੍ਰੋਪਰ ਪੂਰਾ, ਠੀਕ ਆ। ਹਵਾਨੇ ਤੇ ਥਰੜੇ ਧੁੰਨ ਵਾਲੀ ਸਾਈਡ ਵੀ ਪ੍ਰੋਪਰ ਨਿਸ਼ਾਨ, ਤੇ ਹਾਈਟ ਸੋਹਣੀ ਆ, ਗੁੰਦਮੇ ਜਿਹੇ ਸਰੀਰ ਦੀ ਆ। ਸੂਆ ਦੂਜਾ ਸੂਣਾ ਜੀ?
ਦੂਜਾ ਦੂਜਾ ਸੰਧੂ ਸਾਹਿਬ।
ਲਓ ਜੀ, ਦੂਜੇ ਸੂਆ ਸੂਣਾ, ਠੀਕ ਆ। ਬਾਕੀ ਇਹ ਦਿਨ ਲੈਂਦੀ ਆ ਕੋਈ ਦਸ ਕਣਾ।
ਸੰਜੂ ਸੰਧੂ ਸਾਹਿਬ ਲੈ ਜਾਣੇ ਨੇ, ਦਸ ਤੋਂ ਬਾਰਾਂ ਦਿਨ ਲੈ ਜੂਗੀ ਜੀ।
ਹਾਂ
ਬਾਕੀ ਤਿੱਪਣ ਐਨ ਬਿਲਕੁਲ ਚਵਾਂ ਥਾਂ 'ਚ ਸ਼ਾਇਦ ਇੱਕੋ ਜਿੱਕਾ ਚਿੱਟਾ ਜੀ।
ਹੂੰ
ਪੋਲੀ ਪਾਲੀ ਦੀ ਪੂਰੀ ਆਪਣੀ ਗਰੰਟੀ, ਭਾਰ ਦੀ ਗਰੰਟੀ ਹੋ ਗਈ ਜੀ।
ਠੀਕ ਆ।
ਹਾਂਜੀ, ਦੁੱਧ ਅਗਲੇ ਦੇ ਪਾਏ ਦਾ ਜੀ।
ਲਓ ਵੀ ਦੋਸਤੋ, ਠੀਕ ਆ, ਝੋਟੀ ਚੰਗੀ ਆ, ਦੂਜਾ ਸੂਆ ਦੋਸਤੋ ਸੂਣੀ ਆ, ਠੀਕ ਆ। ਨੀਲੀ ਦੇ ਵਿੱਚ ਆ ਜਾਂਦੀ ਆ, niliravi ਦੇ ਵਿੱਚ ਆ ਜਾਂਦੀ ਆ, ਠੀਕ ਆ ਜੀ। ਸੋ ਝੋਟੀ ਚੰਗੀ ਆ, ਸੋਹਣੀ ਹਾਈਟ ਆ, ਪਤਲੇ ਪਿੰਡੇ ਦੀ ਆ ਤੇ ਪਸੰਦ ਆਊਗੀ, ਠੀਕ ਆ। ਬਾਕੀ ਹਜੇ ਲਾਏ ਲੋਏ ਪੈ ਜੂਗੀ ਹੋਰ ਦੋ ਚੌਂ ਦਿਨਾਂ ਦੇ ਵਿੱਚ ਤੇ ਦਸਾਂ ਬਾਰਾਂ ਦਿਨਾਂ ਤੱਕ ਜਿਹੜੀ ਪੂਰੀ ਤਿਆਰੀ ਹੋਊਗੀ ਇਸ ਝੋਟੀ ਦੀ।
ਹਾਂਜੀ ਹਾਂਜੀ, ਕੱਚੀ ਹੈ ਜੀ ਇਹ।
ਤੇ ਕੱਚੀ ਆ, ਕੋਈ ਦਸ ਤੋਂ ਪੰਦਰਾਂ, ਚੌਦਾਂ, ਦਸ ਤੋਂ ਬਾਰਾਂ, ਤੇਰਾਂ, ਚੌਦਾਂ ਦਿਨ ਦਾ ਆਈਡੀਆ ਰੱਖ ਕੇ ਕੋਈ ਵੀਰ ਸੌਦਾ ਕਰ ਸਕਦਾ। ਝੋਟੀ ਚੰਗੀ ਆ, ਠੀਕ ਆ। ਬਾਕੀ ਹੈ ਪੂਰੀ ਐਕਟਿਵ ਆ, ਨਵੀਂ ਆ, ਠੀਕ ਆ। ਬਾਕੀ ਆ ਫੇਸ ਕੁਆਲਿਟੀ ਇੱਕ ਵਾਰੀ ਫਿਰ ਦੇਖੋ, ਠੀਕ ਆ। ਅੱਛਾ ਸੰਦੀਪ ਵੀਰੇ, ਅੱਜ ਇਹਦਾ ਕੀ ਮੁੱਲ ਰਹੂਗਾ?
ਸੰਧੂ ਸਾਹਿਬ ਜੇ ਤੇ ਆਪਾਂ ਸੂਈ ਸਵਾਈ ਵੇਚ ਕੇ, ਚਲੋ ਇਹ ਕੋਈ ਬੱਚਾ ਵੀ ਚੰਗਾ ਹੈ ਦੇ ਦੇ, ਮੰਨ ਲਓ ਕੱਟੀ ਚੰਗੀ niliravi ਦੀ ਕੋਈ ਦੇ ਦੇ, ਫਿਰ ਤਾਂ ਝੋਟੀ ਵੇਚਾਂਗੇ ਪਚਾਸੀ ਹਜ਼ਾਰ ਰੁਪਏ ਦੀ।
ਹਾਂਜੀ,
ਅੱਜ ਜਿਹੜੀ ਝੋਟੀ ਆਪਾਂ ਪਝੱਤਰ ਹਜ਼ਾਰ ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ ਸੰਧੂ ਸਾਹਿਬ ਛੋਟ ਛਾਪਾ ਕਰ ਦਾਂਗੇ, ਮਾਨਤਾਨ ਕਰ ਦਾਂਗੇ, ਪਝੱਤਰ ਚੋਂ ਵੀ ਮਾਨਤਾਨ ਕਰ ਦਾਂਗੇ।
ਪਝੱਤਰ ਚੋਂ। ਠੀਕ ਹੈ ਜੀ, ਪਝੱਤਰ ਚੋਂ ਦੋਸਤੋ ਮਾਨਤਾਨ ਜਿਹੜਾ ਹੋ ਜਾਊਗਾ ਅੱਜ, ਕਿਉਂਕਿ ਦਸ ਤੋਂ ਦਸ ਤੋਂ ਬਾਰਾਂ ਦਿਨ ਹੋ ਸਕਦਾ, ਦਸ ਤੋਂ ਚੌਦਾਂ ਦਿਨ ਵੀ ਲੈ ਜੇ ਪਸ਼ੂ, ਮਤਲਬ ਕਿ ਦਸ ਤੋਂ ਪੰਦਰਾਂ ਦਿਨ ਕੈੜੀਆ ਰੱਖ ਲਿਓ ਵੀ ਦਸ ਤੋਂ ਬਾਰਾਂ ਦਿਨ ਜਾਂ ਦਸ ਤੋਂ ਗਿਆਰਾਂ ਦਿਨ ਤੱਕ ਸੂ ਵੀ ਸਕਦੀ ਹੈ, ਠੀਕ ਆ।
ਹਾਂਜੀ,
ਤੇ ਬਾਕੀ ਬਣੂ ਬਣੂ ਗਿਆ ਪੂਰਾ ਹਜੇ ਟਾਈਮ।
ਬਹੁਤ ਬਹੁਤ ਬਣ ਸੰਧੂ ਸਾਹਿਬ। ਚਲੋ ਜੇ
ਜਿਹੜੇ ਹਿਸਾਬ ਨਾਲ ਬੈਕ ਸਾਈਡ ਨੂੰ ਆਪਾਂ ਲੇਵਾ ਵੇਖਦੇ ਹਾਂ ਨਾ, ਬੈਕ ਸਾਈਡ ਨੂੰ ਢਿੱਲ ਵੇਖਦੇ ਹਾਂ ਸੂਹ ਤੱਕ, ਇੱਧਰ ਨੂੰ ਮੈਨੂੰ ਲੱਗਦਾ ਸਟਰਕਚਰ ਇਸ ਤਰ੍ਹਾਂ ਤਿਆਰ ਹੋਊਗਾ ਵੀ ਜਿੰਨਾ ਕੁ ਲੇਵਾ ਦੋਸਤੋ ਅੱਗੇ ਨੂੰ ਵਿਖਾਊਗੀ ਉਹਨਾਂ ਕੀ ਬੈਕ ਸਾਈਡ ਤੋਂ, ਠੀਕ ਆ। ਤੇ
ਸੰਧੂ ਸਾਹਿਬ ਜੇ ਵੇਚ ਜੂਗੀ ਠੀਕ ਆ, ਨਾ ਉਹ ਤੇ ਆਪਾਂ ਸੂਈ ਸਵਾਈ ਵੇਚ ਲਾਂਗੇ, ਕੋਈ ਇਹਦਾ ਡਰ ਨਹੀਂ ਜੀ।
ਹੂੰ ਠੀਕ ਹੈ ਭਰਾ।
ਬਹੁਤ ਗਰੰਟੀ ਵਾਲੇ ਥਾਂ ਲਈ ਝੋਟੀ। ਹਾਂਜੀ,
ਤੇ ਸੰਦੀਪ, ਪਸ਼ੂ ਆਪਣੇ ਕੋਲ ਤਿੰਨ ਸੀ ਅੱਜ।
ਤੇ ਨਹੀਂ ਸੰਧੂ ਸਾਹਿਬ ਕਰਤਾ ਕੰਮ ਚਾਲੂ ਹੁਣ, ਬਸ ਰੋਜ਼ ਦੀ ਰੋਜ਼ ਤੁਸੀਂ ਮਾਰੀ ਜਾਓ ਗੇੜਾ ਤੇ ਅਸੀਂ ਵੀ ਲਈ ਆਉਣੇ ਆ ਜੀ।
ਅੱਛਾ ਜੀ, ਲੈ ਧੜਾ ਧੜ ਕਰ ਦੋ ਕੰਮ ਸ਼ੁਰੂ।
ਹਾਂਜੀ ਹਾਂਜੀ, ਐਂ ਕਰ ਦਿੰਦੇ ਸੰਧੂ ਸਾਹਿਬ, ਬਹਿ ਜਾ ਬਹਿ ਜਾ ਕਰਾ ਦਿੰਦੇ ਆ।
ਠੀਕ ਹੈ ਭਰਾ, ਠੀਕ ਆ, ਠੀਕ ਆ।
ਤੇ
ਤੇ ਬੋਲ ਗਿਆ ਨੰਬਰ ਨਾ?
ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ, ਚੁਰਾਸੀ ਤਿੰਨ ਸੱਤਰ ਅਠੱਤੀ ਨੌ।
ਠੀਕ ਹੈ ਭਰਾ ਜੀ, ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ ਇਹ ਸਨ ਅੱਜ ਵੀਰ ਸੰਦੀਪ ਸਿੰਘ ਭੁੱਲਰ ਦੇ ਕੋਲ ਪਸ਼ੂ, ਤਿੰਨ ਪਸ਼ੂ ਸੀਗੇ, ਦੋ ਵਹਿੜਾਂ ਇੱਕ ਝੋਟੀ ਦਿਖਾਤੀ ਹੈ। ਪਸ਼ੂ ਪਸੰਦ ਆਉਣਗੇ, ਪਸੰਦ ਆਇਆ ਪਸ਼ੂ ਤਸੱਲੀ ਤੁਸੀਂ ਕਰਨੀ ਹੈ, ਨਰਕ ਪਰਖ ਕਰਕੇ ਆਪਣਾ ਲੈ ਕੇ ਜਾ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।